ਮਹਿਤਪੁਰ ਤੋਂ ਸਿੱਧਵਾਂ ਰੋਡ ਤੇ ਪਾਣੀ ਦਾ ਵਹਾਅ ਬਹੁਤ ਹੀ ਤੇਜ਼ੀ ਨਾਲ ਚੱਲ ਰਿਹਾ। ਵੇਲੇ ਦੀ ਵੱਡੀ ਖਬਰ, ਮਹਿਤਪੁਰ ਤੋਂ ਜਗਰਾਉਂ ਰੋਡ ਤੇ ਸਥਿਤ ਸਿੱਧਵਾਂ ਬੇਟ ਦੇ ਨੇੜੇ ਸਤਲੁਜ ਦਰਿਆ ਦਾ ਪਾਣੀ ਦਾ ਵਹਾਅ ਕਿਤਨਾ ਤੇਜ਼ ਹੈ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇਸ ਵੇਲੇ ਦੀ ਵੱਡੀ ਖਬਰ ਤੇ ਤਸਵੀਰਾਂ ਸਤਲੁਜ ਪੁਲ ਦੇ ਨਾਲ ਸਿੱਧਵਾਂ ਬੇਟ ਨੇੜੇ ਸੰਗੋਵਾਲ। ਇਸ ਵੇਲੇ ਦੀ ਵੱਡੀ ਖਬਰ, ਮਹਿਤਪੁਰ ਤੋਂ ਜਗਰਾਉਂ ਰੋਡ ਤੇ ਸਥਿਤ ਸਿੱਧਵਾਂ ਬੇਟ ਨੇੜੇ ਸੰਗੋਵਾਲ ਵਿਖੇ ਸਤਲੁਜ ਦਰਿਆ ਦੇ ਪਾਣੀ ਦਾ ਵਹਾਅ ਤੇਜ਼ ਅਤੇ ਕਈ ਜਗ੍ਹਾ ਤੇ ਪਾਣੀ ਨਾਲ ਹੀ ਪੁਲ ਦੇ ਲੱਗਣ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Bharat headline news ਅਤੇ ਨਕੋਦਰ ਦਰਪਣ ਨਿਊਜ਼ ਦੇ ਜ਼ਰੀਏ। ਲਾਈਵ ਤਸਵੀਰਾਂ ਦੇਖੋ। ਸਤਲੁਜ ਦਰਿਆ ਸੰਗੋਵਾਲ ਨੇੜੇ ਮਹਿਤਪੁਰ ਸਿੱਧਵਾਂ ਬੇਟ।
ਬਾਪੂ ਵਾਲੇ ਲੱਗੇ ਹੀ ਲੱਗਦੇ ਆ।